ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਵੋ ਜੀ, ਆਪਾਂ ਆਨਲਾਈਨ ਸੰਥਿਆ ਦੇ ਨਾਲ ਨਾਲ ਆਨਲਾਈਨ ਐਕਸਰਸਾਈਜ਼ ਵੀ ਸ਼ੁਰੂ ਕਰ ਦਿੱਤੀ ਆ, ਕਿਉਂਕਿ ਗੁਰੂ ਸਾਹਿਬ ਜੀ ਦਾ ਜਿਹੜਾ ਮੱਲ ਅਖਾੜਾ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਚਲਾਇਆ ਸੀਗਾ, ਸੋ ਉਸ ਤੋਂ ਪ੍ਰਭਾਵਿਤ ਹੋ ਕੇ ਆਪਾਂ ਵੀ ਇਹ ਜੋ ਕਾਰ ਵਿਹਾਰ ਨੇ ਨਾਲ ਨਾਲ ਕੀਤੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਵਾਰਮ ਅਪ ਕੀਤਾ ਤੇ ਵਾਰਮ ਅਪ ਕਰਨ ਤੋਂ ਬਾਅਦ ਅਸੀਂ ਸਕੁਆਟ ਲਾਉਣੇ ਸੀ ਤੇ ਇਹ ਅੱਡੀਆਂ ਚੁੱਕਦਾ ਸੀਗਾ, ਮੈਂ ਵੀ ਅੱਡੀਆਂ ਨਹੀਂ ਚੁੱਕਣੀਆਂ, ਤੇ ਇਸ ਤਰ੍ਹਾਂ ਫਿਰ ਸਕੁਆਟ ਲਾਏ। ਫਿਰ ਸਿੱਧੇ ਜਿਹੜੇ ਦੇਸੀ ਡੰਡ, ਪਹਿਲਵਾਨੀ ਡੰਡ ਜਿਨ੍ਹਾਂ ਨੂੰ ਕਹਿੰਦੇ ਆ, ਬੈਠਕਾਂ, ਉਹ ਲਾਈਆਂ ਕਰੀਬ ਕਰੀਬ ਡੇਢ ਸੌ। ਸੋ ਵਾਰ-ਵਾਰ ਰੈਸਟ ਲੈ ਕੇ ਡੇਢ ਸੌ ਅਸੀਂ ਕੰਪਲੀਟ ਕੀਤੀਆਂ ਤੇ ਵੀਡੀਓ ਲੰਬੀ ਹੋ ਰਹੀ ਸੀ ਤਾਂ ਕਰਕੇ ਕੱਟ ਦਿੱਤੀ। ਉਸ ਤੋਂ ਬਾਅਦ ਥੋੜਾ ਹੋਰ ਦੋ ਨੰਬਰ ਪੈਰਾਂ ਨੂੰ ਖੋਲ ਕੇ ਥੋੜੇ ਹੋਰ ਸਕੁਆਟ ਕੀਤੇ ਤੇ ਫਿਰ ਥੋੜੀਆਂ ਗੱਲਾਂ ਬਾਤਾਂ ਕੀਤੀਆਂ। ਮੈਂ ਕਿਹਾ ਵੀ ਥੱਕਿਆ ਤਾਂ ਨਹੀਂਗਾ? ਕਹਿੰਦਾ ਨਹੀਂ, ਮੈਂ ਹਜੇ ਥੱਕਿਆ ਨਹੀਂ, ਮੈਂ ਪਹਿਲਾਂ ਵੀ ਕਰਦਾ ਰਹਿੰਦਾ। ਮੈਂ ਕਿਹਾ ਵੀ ਚਲੋ ਫਿਰ ਆਪਾਂ ਹੋਰ ਕਰਦੇ ਹਾਂ। ਤੇ ਉਸ ਤੋਂ ਬਾਅਦ ਥੋੜੀਆਂ ਬਹੁਤੀਆਂ ਗੱਲਾਂ ਬਾਤਾਂ ਕਰਕੇ ਫਿਰ ਅਸੀਂ ਹੋਰ ਸ਼ੁਰੂ ਹੋ ਗਏ। ਫਿਰ ਅਸੀਂ ਪਹਿਲਾਂ ਇਸ ਨੂੰ ਜਿਹੜੇ ਪੁਸ਼ਅਪ ਨੇ ਲੱਗ ਨਹੀਂ ਰਹੇ ਸੀ, ਫਿਰ ਇਹ ਸਿੰਪਲ ਜਿਹੜੇ ਨੇ ਇਹ ਲਾਉਣ ਦੇ ਲਈ ਤਿਆਰ ਹੋ ਗਿਆ, ਫਿਰ ਅਸੀਂ ਇਹ ਲਾਏ। ਫਿਰ ਇਹ ਪਲੈਂਕ ਜਿਹੜੇ ਪੁਸ਼ਅਪ ਹੁੰਦੇ ਆ ਕੁਝ ਅਸੀਂ ਉਹ ਲਾਏ ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਬਾਹਾਂ ਨੂੰ ਥੋੜਾ ਜਿਹਾ ਸਟ੍ਰੈਚ ਕੀਤਾ, ਫਿਰ ਲੱਤਾਂ ਨੂੰ, ਲੈਗਸ ਨੂੰ ਸਟ੍ਰੈਚ ਕੀਤਾ। ਤੁਸੀਂ ਜਾਣਦੇ ਹੋ ਸਾਰੇ, ਤੇ ਇਹਦੇ ਨਾਲ ਥੋੜਾ ਜਿਹਾ ਜਿਹੜੀ ਰਿਲੈਕਸੇਸ਼ਨ ਆ ਉਹ ਮਿਲ ਜਾਂਦੀ ਆ। ਸੋ ਇਹ ਲਾਸਟ ਕਰਨ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਫਿਰ ਡੋਲੇ ਦਿਖਾਏ ਤੇ ਉਸ ਤੋਂ ਬਾਅਦ ਫਿਰ ਕੁਝ ਜਿਹੜੀਆਂ ਗੱਲਾਂ ਬਾਤਾਂ ਨੇ ਡਾਈਟ ਬਾਰੇ ਕੀਤੀਆਂ। ਮੈਂ ਵੀ ਫਾਸਟ ਫੂਡ ਖਾਣਾ ਛੱਡ ਦੇ। ਕਹਿੰਦਾ ਠੀਕ ਆ ਜੀ, ਮੈਂ ਬੰਦ ਕਰ ਦੂੰਗਾ। ਫਿਰ ਫਤਿਹ ਬੁਲਾ ਕੇ ਅਸੀਂ ਸਮਾਪਤੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।